ਤੇ ਗੱਭਣ ਕਿੰਨੇ ਚਿਰ ਦੀ ਆ?
5 ਮਹੀਨਿਆਂ ਦੀ।
ਚੈੱਕ ਕਰਾਈ ਤੁਸੀਂ?
ਚੈੱਕ ਕਰਾਈ, ਚੈੱਕ ਪਾਸ, ਚੈੱਕ ਕਰਾ ਕੇ ਲੈ ਕੇ ਜਾਵੇ ਕੋਈ ਵੀ।
ਹਜ਼ਾਰ ਚ ਛੋੜ ਕਿੰਨੀ ਕਰ ਦੋਗੇ?
ਦੱਸ ਦੇ ਤੂੰ, ਆਪੇ ਦੱਸ ਦੇ ਵੀਰੇ।
ਹਜ਼ਾਰ ਹੋਰ ਕਰ ਦਈਏ।
ਹੋ ਗਈ ਵੀਰੇ।
53,000 ਦੀ।
ਹਾਂਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਰਮਾਣਾ ਚੱਕ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਟੋਟਲ 7 ਮੱਝਾਂ ਦਿਖਾਵਾਂਗੇ ਟੌਪ ਦੀਆਂ, ਜਿਨ੍ਹਾਂ ਵਿੱਚੋਂ ਆਪਾਂ ਦੋ ਮੱਝਾਂ ਤੁਹਾਨੂੰ ਹਰਿਆਣੇ ਦੀਆਂ ਦਿਖਾਵਾਂਗੇ, ਦੋ ਮੀਣੀਆਂ ਦਿਖਾਵਾਂਗੇ ਤੇ ਇੱਕ ਨੀਲੀ ਰਾਵੀ ਤੇ ਇੱਕ ਤੋਕੜ ਗੱਭਣ ਦਿਖਾਵਾਂਗੇ। ਬਹੁਤ ਹੀ ਟੌਪ ਦੀਆਂ ਮੱਝਾਂ ਭਾਜੀ ਹੁਣਾਂ ਕੋਲ ਹੁੰਦੀਆਂ, ਬਹੁਤ ਸੋਹਣੀਆਂ ਸੁਨੱਖੀਆਂ। ਬਾਕੀ ਦੀ ਜਾਣਕਾਰੀ ਆਪਾਂ ਭਾਜੀ ਕੋਲ ਲੈ ਲਾਂਗੇ। ਤਾਂ ਆਪਾਂ ਹਰ ਵਾਰ ਬੇਨਤੀ ਕਰਦੇ ਹੁੰਦੇ ਆ, ਕਿਸੇ ਭੈਣ ਭਰਾ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਤੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਉਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ ਇਹਨਾਂ ਪਸ਼ੂਆਂ ਦੀ, ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਵਧੀਆ, ਠੀਕ ਠਾਕ ਵੀਰ ਜੀ।
ਤੇ ਅੱਜ ਕਿੰਨੀਆਂ?
ਅੱਜ ਵੀਰ ਜੀ ਸੱਤ ਵਾ, ਇੱਕ ਤੋਕੜ ਗੱਭਣ ਵਾ ਵੀਰ ਜੀ, ਚਾਰ ਸੂਈਆਂ ਵਾ ਤੇ ਦੋ ਗੱਭਣਾਂ ਵਾ।
ਜੀ। ਠੀਕ ਆ।
ਹਾਂਜੀ।
ਤਾਂ ਦੋ ਮੀਣੀਆਂ ਵਿੱਚ?
ਹਾਂਜੀ, ਉਹ ਹਾਂ, ਦੋ ਮੀਣੀਆਂ ਵਿੱਚ, ਇੱਕ ਨੀਲੀ ਰਾਵੀ ਦੀ ਪਿਓਰ।
ਠੀਕ ਆ। ਪਹਿਲਾ ਮਾਲ ਵਿਕ ਗਿਆ ਟਾਈਮ ਨਾਲ ਹੀ?
ਹਾਂਜੀ ਵੀਰ ਜੀ, ਵਿਕ ਗਿਆ ਇਹ।
ਠੀਕ ਆ।
ਹਾਂਜੀ ਹਾਂਜੀ।
ਤੇ ਐਡਰੈਸ ਦੱਸ ਦਿਓ ਜੀ ਆਪਣਾ।
ਐਡਰੈਸ ਪਿੰਡ ਰਮਾਣਾ ਚੱਕ ਵਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਹੈਗਾ 9999928316।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂਆਤ ਇਹ ਹਰਿਆਣੇ ਵਾਲੀ ਆ ਜਿਹੜੀ?
ਹਾਂਜੀ ਹਾਂਜੀ।
ਸੂਈ ਕਿੰਨੇ ਕੁ ਦਿਨਾਂ ਦਾ ਸੂਆ ਇਹਦਾ?
ਰਾਤ ਸੂਈ ਹੈ ਵੀਰ ਜੀ।
ਅੱਜ ਰਾਤ ਹੀ ਸੂਈ ਆ।
ਅੱਜ ਹੀ ਰਾਤ।
ਠੀਕ ਆ।
ਹਾਂਜੀ।
ਤੇ ਬੋਲਾ ਕਿੰਨਾ ਕੁ ਹੋਊਗਾ ਫਿਰ?
ਬੋਲਾ ਵੀਰ ਜੀ 2-2.5 ਕਿਲੋ ਖਿੱਚਿਆ ਵਾ ਸੁਬਾ।
ਠੀਕ ਆ।
ਹਾਂਜੀ।
ਬਾਕੀ ਵੱਡੇ ਕੱਦ ਦੀ ਮਾਲਕ ਆ।
ਹਾਂਜੀ ਹਾਂਜੀ।
ਬੱਚਾ ਕੀ ਮਗਰ ਆ ਗਿਆ?
ਇਹ ਕੱਟਾ ਆ ਗਿਆ ਵੀਰ ਜੀ।
ਕੱਟਾ ਮਗਰ ਆ ਗਿਆ। ਖੋਲੋ ਜੀ ਇਹਨੂੰ। ਬਾਕੀ ਕੱਦ ਕਾਠ ਚੈੱਕ ਕਰ ਲਓ, ਅਜੇ ਜਿੱਦਾਂ ਕਿ ਸੂ ਦੇ ਵਿੱਚ ਹੀ ਆ। ਪੁੜੇ ਵੇਖ ਲਓ ਜੀ, ਅਜੇ ਡਾਊਨ ਹੀ ਆ, ਚੁੱਕੇ ਨਹੀਂਗੇ। ਆਹ ਵੇਖੋ, ਚੈੱਕ ਕਰੋ, ਰਾਤ ਦੀ ਸੂਈ ਆ ਤੇ ਝੋਟੀ ਦਾ ਫੇਸ ਕੁਆਲਿਟੀ, ਕੱਦ ਕਾਠ, ਥਣ ਲੇਵਾ ਚੈੱਕ ਕਰ ਲਓ, ਬਹੁਤ ਹੀ ਸੋਹਣਾ।
ਰਾਤ ਦੀ ਸੂਈ ਆ ਵੀਰ ਜੀ।
ਅਜੇ ਬੋਲੇ ਤੇ ਹੀ ਆ, ਬਾਕੀ ਬੋਲੇ ਤੇ ਤੁਸੀਂ ਚੈੱਕ ਕਰ ਲਿਓ ਵੀ ਬੱਚਾ ਵੀ ਅਜੇ ਆ ਵੇਖ ਲਓ ਕੂਲਾ ਹੀ ਆ। ਥਣ ਲੇਵਾ ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਵਾ। ਆਹ ਵੇਖੋ ਜੀ, ਲੇਵਾ ਚੈੱਕ ਕਰੋ, ਕੁਆਲਿਟੀ ਚੰਗੀ ਵਾਲਾ। ਆ ਜਾਓ ਭਾਜੀ, ਮੋੜ ਲਿਓ।
ਜਾ ਬੰਦ।
ਆ ਜਾਓ, ਆ ਜਾਓ, ਜਾਣ ਦਿਓ। ਬਾਕੀ ਸੋਹਣੀ ਆ ਜੀ। ਥਣਾਂ ਦੀ ਵੀਰ ਜੀ ਬਾਤ ਘਾਟ ਤੇ ਨਹੀਂ ਕੋਈ?
ਬਿਲਕੁਲ ਓਕੇ ਆ ਥਣ।
ਚਵਾ ਚੂ ਕਿੱਦਾਂ ਦਾ ਨਿਕਲਿਆ?
ਹਾਂ, ਬਿਲਕੁਲ ਠੀਕ ਠਾਕ, ਵਧੀਆ ਭੋਲਾ।
ਠੀਕ ਆ।
ਇੱਕ ਦੀ ਮੋਟਰ ਹੀ ਆ ਵੀਰੇ।
ਠੀਕ ਆ ਜੀ। ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਉਹ ਤੇ 13-14 ਲੀਟਰ ਦੀ ਗਾਰੰਟੀ ਦਿੰਦੇ, ਹੁਣ ਵੇਖੋ ਸੂਪੀ ਆ, ਚੋਇਆ ਹੀ ਪਤਾ ਲੱਗਣਾ ਵੀਰੇ।
ਹਾਂਜੀ, ਠੀਕ ਆ।
ਹਾਂਜੀ।
ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਇੱਕ ਦਾ।
ਛੋੜ ਕਿੰਨੀ ਕਰ ਦੋਗੇ?
ਪੂਰਾ ਲੱਖ ਦੀ ਦੇਣੀ ਆ, 10,000 ਛੋੜ।
ਲੱਖ ਚੋਂ ਛੋੜ ਹੋ ਜੂ ਮੌਕੇ ਤੇ?
ਹੋ ਜੂ 1000 ਰੁਪਇਆ।
ਬਾਕੀ ਫੋਨ ਲਾ ਲੇ ਕੋਈ।
ਇੱਕ ਇੱਕ ਹਜ਼ਾਰ ਸਾਰੀਆਂ ਦੇ ਛੋਟ ਕਰਨੀ ਵੀਰੇ।
98,000 ਦੀ ਹੋ ਜੂਗੀ?
ਹਾਂਜੀ।
98,000 ਦੀ।
ਚੱਲ ਤੂੰ ਕਹਿ ਤਾ ਤੇ ਹੋ ਜੂਗੀ।
ਬਾਕੀ ਥਣ ਥੁਣ ਸੋਹਣੇ ਲੱਗੇ ਆ ਜੀ, ਕੁਆਲਿਟੀ ਚੰਗੀ ਹੈ।
ਬਿਲਕੁਲ ਸੋਹਣੇ ਚਵਾ ਇੱਕ ਨੰਬਰ ਵਾ ਵੀਰ, ਆਖੇ ਤਾਂ ਬੱਚਾ ਲਾ ਕੇ ਦਿਖਾ ਦਿੰਦਾ।
ਆਹ ਵੇਖੋ ਨਾ, ਕੋਈ ਗੱਲ ਨਹੀਂ, ਆਪੇ ਭੈਣ ਭਰਾ ਆ ਕੇ ਹਿੰਮਤ ਕਰਨਗੇ ਇੰਨੀ ਕਿਤੇ।
ਠੀਕ ਹੈ ਵੀਰ ਜੀ।
ਹਾਂ, ਤੇ ਦੂਜੇ ਨੰਬਰ ਵਾਲੀ ਮੀਣੀ ਆ ਗਈ।
ਹਾਂਜੀ, ਮੀਣੀ ਆ ਗਈ ਵੀਰ ਜੀ।
ਆ ਸਿੰਗ ਹਿਲਦੇ ਵੀਰ ਜੀ ਇਹਦੇ?
ਨਹੀਂ, ਇਹਦੇ ਸਿੰਗ ਨਹੀਂ ਹਿਲਦੇ ਵੀਰੇ।
ਠੀਕ ਹੈ, ਨਿਸ਼ਾਨੀਆਂ ਨੀਲੀ ਰਾਵੀ ਦੀਆਂ ਵੀ ਹੈਗੀਆਂ ਇਹਦੇ ਵਿੱਚ।
ਹਾਂਜੀ ਹਾਂਜੀ।
ਨਿਸ਼ਾਨੀਆਂ ਕਹਿ ਸਕਦੇ ਹਾਂ ਆਪਾਂ, ਇਹ ਨਹੀਂ ਕਹਿ ਸਕਦੇ ਵੀ ਨੀਲੀ ਰਾਵੀ ਹੈ।
ਨੀਲੀ ਰਾਵੀ ਦੇ ਵਿੱਚ ਜੀ ਨਿਸ਼ਾਨੀਆਂ ਜ਼ਰੂਰ ਆ ਵੀਰੇ।
ਹਾਂ, ਨਿਸ਼ਾਨੀਆਂ ਹੈਗੀਆਂ, ਮੱਥਾ ਚਿੱਟਾ, ਅੱਖ ਚਿੱਟੀ, ਪੈਰ ਚਿੱਟੇ ਆ ਜੀ ਇਹਦੇ, ਪੂਛ ਵੀ ਚਿੱਟੀ ਆ। ਆਹ ਵੇਖੋ ਜੀ। ਤੇ ਸੂਆ ਕਿੰਨਵਾਂ ਹੋਊਗਾ ਭਾਜੀ ਇਹਦਾ?
ਇਹ ਵੀਰ ਜੀ ਚੌਥੇ ਕੁ ਸੂਏ ਹੋਣੀ ਆ।
ਬਾਕੀ ਆਪ ਵੀ ਭੈਣ ਭਰਾ ਅੰਦਾਜ਼ਾ ਲਾ ਲੈਣ ਹਨਾ।
ਹਾਂਜੀ।
ਮੋੜ ਲਾ ਬਹੂ, ਆ ਜਾ। ਤੇ ਬਾਕੀ ਆਹ ਵੇਖੋ, ਬੱਚਾ ਹੀ ਫੜੀ ਫਿਰਦਾ, ਕੋਈ ਏਡੀ ਗੱਲ ਨਹੀਂ ਗੀ, ਸੋਹਣੀ ਸੁਨੱਖੀ ਆ। ਆਹ ਵੇਖੋ।
ਜਵਾਬ ਵੀਰੇ ਇਹਦਾ ਵੀ ਇੱਕ ਦੀ ਮੋਟਰ ਹੀ ਆ।
ਠੀਕ ਆ।
ਹਾਂਜੀ।
ਲੇਵਾ ਕਰਮਾਂ ਵਾਲੀ ਨੇ ਵੇਖ ਲਓ ਵੀ ਆਪਣੇ ਹਿਸਾਬ ਨਾਲ ਸੋਹਣਾ ਤਿਆਰ ਕੀਤਾ ਵਾ ਜੀ।
10 ਲੀਟਰ ਦੁੱਧ ਵਾ ਪਿੱਛੇ ਕੱਟੀ ਜੋ ਤੇ
ਕੱਟੀ ਮਗਰ ਆ ਜੀ। ਲਓ ਜੀ, ਕੱਟੀ ਮਗਰ ਆ ਜੇ। ਆਹ ਵੇਖੋ ਸੋਹਣੀ ਸੁਨੱਖੀ।
ਉਹ।
ਤੇ ਦੁੱਧ ਕਿੰਨਾ ਭਾਜੀ ਇਹਦੇ ਕੋਲ?
ਇਹਦੇ ਕੋਲ ਦੁੱਧ 10 ਲੀਟਰ ਵੀਰ ਜੀ।
10 ਕਿਲੋ ਜਿਹੜਾ ਚਵਾ ਕੇ ਦੇਣਾ ਉਹ।
ਹਾਂਜੀ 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 ਹਾਂਜੀ।
ਠੀਕ ਆ। ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਇੱਧਰ ਬਾਬਾ। ਇਹਦਾ ਮੁੱਲ 70,000 ਦੀ ਦੇਣੀ ਆ।
ਛੋੜ ਕਿੰਨੀ ਕਰ ਦੋਗੇ?
1000 ਰੁਪਇਆ
ਹੋਰ ਕਰ ਦਈਏ ਥੋੜੀ,
ਕਰਦੇ ਜਿੰਨੀ ਕਰਨੀ ਫਿਰ।
2000 ਕਰ ਦਈਏ ਹੋਰ।
ਜਾ ਹੋ ਗਈ,
ਕਿੰਨੇ? 67,000 ਦੀ।
ਹੋ ਗਈ, ਹੋ ਗਈ ਵੀਰੇ।
ਫੋਨ ਲਾਵੇ ਮੋੜਨਾ ਹਲੇ ਵੀ ਨਹੀਂ,
ਦੇਣੇ ਆ ਡੰਗਰ, ਜਿੱਦਾਂ ਉਦੋਂ ਵੇਚੇ ਨਾ ਉਦਾਂ ਵੇਚਣੇ ਆ।
ਵੇਚਣੇ ਆ, ਵੇਚਣੇ ਆ, ਵੇਚਣੇ ਆ। ਬਾਕੀ ਸੋਹਣੇ ਆ ਜੀ, ਦੁੱਧ ਦਾ ਮੁੱਲ ਲੈਣਾ ਆਪਾਂ।
ਇਹ ਵੀਰ ਜੀ ਨੀਲੀ ਦੀ ਆ, ਇਹ ਪਰਸੋਂ ਦੀ ਸੂਈ ਜੋ 6 ਕਿਲੋ ਬੋਲਾ ਵਾ ਇਹਦੇ ਥੱਲੇ।
ਨੀਲੀ ਦੀ ਆ ਗਈ, ਕੱਟੀ ਮਗਰ ਆ ਗਈ।
ਹਾਂਜੀ,
ਲਓ ਜੀ, ਕਰਮਾਂ ਵਾਲੀ ਦੇ ਮਗਰ ਕੱਟੀ ਆ,
ਅੱਜ ਹੀ ਖਾਲੀ ਕੀਤੀ ਆ, 6-7 ਕਿਲੋ ਬੋਲਾ ਵਾ ਇਹਦੇ ਥੱਲੇ।
ਬੋਲਾ।
ਹਾਂਜੀ,
ਆਹ ਵੇਖੋ ਜੀ। ਤੇ ਬਾਕੀ ਇਹਦੀ ਪੂਛ ਥੋੜੀ ਨਿੱਕੀ ਆ ਦੂਜੀ ਨਾਲੋਂ ਹਨਾ।
ਪੂਛ ਨਿੱਕੀ ਆ। ਹਾਂਜੀ, ਮੱਝ ਵੱਡੀ।
ਇਹ ਆ ਕਿ ਨਿਸ਼ਾਨੀਆਂ ਨਹੀਂ, ਇਹਨੂੰ ਨੀਲੀ ਰਾਵੀ ਕਹਿ ਸਕਦੇ ਆ ਆਪਾਂ, ਸੋਹਣੀ ਆ ਜੀ।
ਹਾਂਜੀ,
ਅਗਲੇ ਪੈਰ ਵੀ ਚਿੱਟੇ, ਪਿਛਲੇ ਵੀ ਚਿੱਟੇ ਆ, ਤੇ ਫੇਸ ਵੀ ਨੀਲੀ ਰਾਵੀ, ਅੱਖ ਵੀ ਨੀਲੀ ਰਾਵੀ। ਸਿੰਗ ਦੀ ਕੁਆਲਿਟੀ ਚੈੱਕ ਕਰੋ ਝੋਟੀ ਦੀ। ਆਜੋ ਮੋੜ ਦਿਓ ਭਾਜੀ। ਤੇ ਲੇਵਾ ਥਣ ਚੈੱਕ ਕਰੋ, ਥਣ ਦੀ ਕੁਆਲਿਟੀ ਵੇਖੋ ਸੋਹਣੀ ਆ।
ਕੀ ਲੈਂਦੇ?
ਆਹ ਵੇਖੋ ਥਣ ਦੀ ਕੁਆਲਿਟੀ ਕਿੱਡੀ ਸੋਹਣੀ ਚੰਗੀ ਆ ਜੀ। ਤੇ ਕਿੰਨਾ ਭਾਜੀ ਹੁਣ ਦੁੱਧ ਇਹਦੇ ਕੋਲ?
6-7 ਲੀਟਰ ਬੋਲਾ ਹੀ ਆ ਵੀਰ ਜੀ।
ਬੋਲੇ ਦੇ ਆ ਜੇ ਹਨਾ।
ਹਾਂਜੀ, 3 ਦਿਨ ਹੋਏ ਸੂਈ ਨੂੰ।
ਆਹ ਵੇਖੋ, ਤੀਜਾ ਦਿਨ, 3 ਦਿਨ ਹੋ ਗਏ ਆ।
ਇੱਕ ਫੜੀ ਇਧਰੋਂ
ਬਾਕੀ ਸੋਹਣੀ ਸੁਨੱਖੀ ਕਾਇਮ ਆ।
ਕੀ ਲੈਂਦੇ ਪਾਣੀ?
ਸੂਆ ਦੂਜਾ ਹੋਊਗਾ ਕਿ ਤੀਜਾ?
ਇਹ ਵੀਰ ਜੀ ਦੂਜਾ ਸੂਆ ਵਾ ਇਹਦਾ।
ਦੂਜਾ ਸੂਆ ਸੂਈ ਆ।
ਹਾਂਜੀ,
ਕੋਈ ਨਹੀਂ, ਪੀ ਲੈਣ ਦੋ ਪਾਣੀ।
ਆ ਪਾਣੀ।
ਦੇਖੋ ਜੀ, ਬਾਕੀ ਸੋਹਣੀ ਸੁਨੱਖੀ ਪੂਰੀ ਆ।
ਥਣ ਬੜੇ ਚੰਗੇ ਲੱਗੇ ਆ। ਤੇ ਬਾਕੀ ਭਾਜੀ ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ?
ਵੀਰ ਜੀ, ਇਹਦਾ ਥਣ ਇੱਕ ਟੁੱਟ ਕੇ ਆਉਂਦਾ ਵਾ, ਸੱਚਾਈ ਦੱਸਣੀ, ਤਿਲ ਕਰਕੇ ਦੇਣੀ ਹੈ।
ਕੀ? ਅੱਛਾ, ਤੇ ਤਿਲ ਕਰਕੇ ਦੇਣੀ ਆ।
ਹਾਂਜੀ ਹਾਂਜੀ
ਫਾਇਦਾ ਇਹ ਵੇਖ ਲਓ ਵੀ ਮੁੱਲ ਇਹਦਾ ਘੱਟ ਹੋਣਾ ਤੇ ਮਗਰ ਇਹਦੇ ਕੱਟੀ ਜੇ, ਹਨਾ?
ਹਾਂਜੀ।
ਤਿਲ ਕਿਹੜੇ ਥਣ ਦਾ ਹੀ ਆਏ?
ਇਹ ਕਵੈਣ ਬਾਈ ਵਾਲੇ ਦੀ ਆ ਵੀਰ ਜੀ, ਪਿਛਲੇ ਦੀ।
ਪਿਛਲੇ ਦੀ, ਪਿਛਲੇ ਥਣ ਦੇ
ਟੁੱਟ ਕੇ ਆਉਂਦਾ, ਦੋ ਕੁ ਧਾਰਾਂ ਆ ਕੇ ਬੰਦ ਹੋ ਗਿਆ, ਦੋ ਕੁ ਧਾਰਾਂ ਆ ਕੇ ਬੰਦ ਹੋ ਗਿਆ।
ਆ। ਥੋੜਾ ਭਾਰਾ ਰੱਖਦੀ ਥਣ, ਚੱਲਦਾ ਜ਼ਰੂਰ ਵਾ ਉਦਾਂ, ਧਾਰਾਂ ਆਉਂਦੀਆਂ ਵਾ ਵਿੱਚ।
ਹਾਂਜੀ ਹਾਂਜੀ, ਪੂਰਾ ਚੱਲਦਾ ਵਧੀਆ। ਧਾਰਾਂ ਆਉਂਦੀਆਂ, ਟੁੱਟ ਕੇ ਆਉਂਦੀਆਂ ਵਾ।
ਬਾਕੀ ਕੋਈ ਭੈਣ ਭਰਾ ਇਲਾਜ ਕਰ ਲੇ ਤੇ ਸੈੱਟ ਵੀ ਹੋ ਸਕਦਾ, ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਮੁੱਲ ਕਿੰਨਾ ਕਰਨਾ ਜੀ?
ਇਹਦਾ ਮੁੱਲ ਵੀਰ ਜੀ 65,000 ਰੁਪਇਆ। ਮੱਝ ਵੱਡੀ ਆ ਵੀਰ ਜੀ,
ਮੱਝ ਤੇ ਵੱਡੀ ਹੈ ਵੀ ਨੀਲੀ ਰਾਵੀ, ਛੋੜ ਕਿੰਨੀ ਕਰਨੀ ਹੈ ਦੱਸੀ?
ਉੱਪਰਲਾ ਪੰਜ ਹੀ ਲਾ ਦੇ, 60 ਦੀ।
60 ਦੀ? 60 ਤੋਂ ਅੰਦਰ ਆਜੂ ਥੋੜੀ ਬਹੁਤੀ ਕਿ ਨਹੀਂ?
ਨਹੀਂ ਨਹੀਂ, ਵੱਡੀ ਹੈ ਮੱਝ, ਛੋਟ ਕਰ ਦਾਂਗੇ ਤੁਸੀਂ ਨੂੰ ਕਰ, ਹਾਂ ਫੋਨ ਲਾਵੇ ਛੋਟ ਕਰਾਂਗੇ।
ਛੋੜ ਕਰਨੀ ਪੈਣੀ ਉਹ ਚੋਂ। ਫੋਨ ਲਾਵੇ ਕੋਈ, ਬਾਕੀ ਜਿਹਨੂੰ ਪਸੰਦ ਆਵੇ ਫੋਨ ਲਾਵੇ। ਬਾਕੀ ਸੋਹਣੀ ਸੁਨੱਖੀ ਆ, ਭਾਈ ਨੇ ਜਿਹੜੀ ਕਮੀ ਆ ਉਹ ਆਪ ਦੱਸਦੀ ਆ। ਬਹਿਣੀ ਤੋਂ ਉਲਟੇ ਬੰਨੇ ਵਾਲੇ ਥਣ ਦੇ ਵਿੱਚ ਥੋੜਾ ਜਿਹਾ ਫਰਕ ਹੈਗਾ, ਟੁੱਟ ਕੇ ਧਾਰ ਆਉਂਦੀ ਆ, ਹਨਾ?
ਟੁੱਟ ਕੇ ਆਉਂਦੀ ਵੀਰ ਜੀ, ਟੁੱਟ ਕੇ।
ਤੇ ਬਾਕੀ ਇਲਾਜ ਕੀਤਿਆਂ ਸੈੱਟ ਵੀ ਹੋ ਸਕਦਾ।
ਹਾਂਜੀ ਹਾਂਜੀ ਹਾਂਜੀ
ਅੱਗੇ ਆ ਗਈ ਹੈ, ਕਾਫੀ ਵੱਡੀ ਆ ਮੱਝ, ਹਨਾ ਇਹ?
ਹਾਂਜੀ।
ਤੇ ਕਿੰਨਾ ਦੁੱਧ ਭਾਜੀ ਇਹਦੇ ਕੋਲ?
ਇਹਦੇ ਵੀਰ ਜੀ ਦੁੱਧ ਵਾ 9 ਲੀਟਰ ਵਾ ਵੀਰ ਜੀ, ਬੱਚੇ ਨੂੰ ਛੱਡ ਕੇ।
9 ਲੀਟਰ।
ਹਾਂਜੀ, ਸੂਆ ਹੋਣਾ ਹੀ ਆ 15 ਕੁ ਦਿਨਾਂ ਦਾ ਵੀਰ ਜੀ।
ਸੂਆ ਕਿੰਨੇ ਕੁ ਦਿਨਾਂ ਦਾ? 15 ਦਿਨਾਂ ਦਾ।
ਹਾਂਜੀ,
ਬਾਕੀ ਕੱਦ ਕਾਠ ਤੁਸੀਂ ਚੈੱਕ ਕਰ ਲਓ, ਥਣ ਸੋਹਣਾ ਲੱਗਾ, ਕੁਆਲਿਟੀ ਚੰਗੀ ਆ। ਆ ਜਾਓ, ਮੋੜ ਲਓ ਭਾਜੀ, ਆ ਜਾਓ ਇੱਧਰ ਨੂੰ ਤੋਰੋ ਮਾੜਾ ਜਿਹਾ।
ਲਓ ਜੀ ਆ ਜਾਓ
ਥਣ ਬੜੇ ਸੋਹਣੇ ਆ ਜੀ ਕਰਮਾਂ ਵਾਲੀ ਦੇ, ਕੁਆਲਿਟੀ ਚੈੱਕ ਕਰੋ। ਸੂਆ ਇਹਦਾ ਕਿੰਨਵਾਂ ਹੋਊਗਾ?
ਵੀਰ ਜੀ। ਇਹ ਵੀ ਚੌਥਾ ਕੁ ਸੂਆ ਹੋਣਾ ਵਾ। ਆਵੇ ਝੂਠ
ਚੌਥਾ ਸੂਆ ਮੰਨ ਲੈ ਲਓ ਵੀ ਭੈਣ ਭਰਾ ਕਹਿੰਦੇ ਵੀ ਤੀਜੇ ਸੂਏ ਤੋਂ ਬਾਹਰ ਨਹੀਂ ਜਾਂਦੀਆਂ, ਆ ਚੌਥੇ ਸੂਏ ਵਾਲੀਆਂ ਦੋ ਦਿਖਾਤੀਆਂ ਆਪਾਂ। ਤੇ ਚੈੱਕ ਕਰੋ ਥਣ ਲੇਵਾ ਕਿੱਡਾ ਸੋਹਣਾ ਵਾ। ਆਹ ਵੇਖੋ ਪਾਈਪ ਲਾਈਨ ਕਿੱਡੀ ਮੋਟੀ ਲੱਗੀ ਆ ਤੇ ਥਣ ਵੀ ਚੰਗੇ ਸੋਹਣੇ, ਕੁਆਲਿਟੀ ਦੀ ਮੱਝ ਆ ਜੀ।
ਚਵਾ ਚੰਗਾ ਲੱਗਾ ਵੀਰ ਜੀ ਨੂੰ। ਹਾਂਜੀ ਹਾਂਜੀ।
ਜੀ ਜੀ। ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਭਾਜੀ ਇਹ?
ਦੁੱਧ 10 ਲੀਟਰ ਕਰ ਆਊਗੀ ਵੀਰ ਜੀ ਸੇਵਾ ਤੇ। ਬਾਕੀ ਲਿਆਂਦੀ ਪੱਧਰੇ ਘਰੋਂ ਲਿਆਂਦੀ ਆ, ਤੇ ਜਿਹੜੇ ਵੰਡ ਨਹੀਂ ਸੀ ਪਾਉਂਦੇ ਉਹਨਾਂ ਕੋਲ ਲਿਆਂਦੀ ਆ, ਜਾਣੀ ਕਿ ਪੱਠਿਆਂ ਦੇ ਚੋਣ ਵਾਲਿਆਂ ਕੋਲ।
ਠੀਕ ਆ, ਠੀਕ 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 ਆ। ਤੇ ਮੁੱਲ ਕਿੰਨਾ ਕਰਨਾ?
ਮੁੱਲ 80,000,
ਛੋੜ ਕਿੰਨੀ ਕਰ ਦੇਣੀ?
ਦੋ ਕਰ ਦਈਏ ਵੀਰ ਜੀ।
ਮੈਂ ਕਹਿੰਦਾ 5 ਕਰ ਦੇ ਇਕੱਠੀ, 75 ਦੀ।
ਚੱਲ ਹੋ ਗਈ ਵੀਰ। ਹਾਂਜੀ, ਕਰ ਦਾਂਗੇ ਕੋਈ ਗੱਲ।
ਉਹ ਚੋਂ ਮੌਕੇ ਤੇ ਕਰੇਗਾ ਮਾਣ ਥੋੜਾ ਬਹੁਤ। ਫੋਨ ਲਾਵੇ ਕੋਈ, ਮੋੜਨਾ ਨਹੀਂਗਾ ਕਿਸੇ ਨੂੰ ਵੀ।
ਹਾਂਜੀ, ਮੋੜਨਾ ਨਹੀਂ, ਕਰ ਦਾਂਗੇ ਜੀ।
ਬਾਕੀ ਇਹ ਕਿ ਭੈਣ ਭਰਾ ਫੋਨ ਲਾਵੇ। 75,000 ਦੀ ਤਾਜੀ ਸੂਈ, 15 ਕੁ ਦਿਨਾਂ ਦਾ ਸੂਆ ਹੋਊਗਾ ਇਹਦਾ। ਤੇ ਬਾਕੀ ਇਸ ਟਾਈਮ ਤੇ ਦੁੱਧ ਜਿਹੜਾ 7 8 9 ਕਿਲੋ ਕਿ 7 ਕਿਲੋ? 9 ਕਿਲੋ, 9 ਕਿਲੋ ਹਾਜ਼ਰ ਆ ਜਿਹੜਾ।
9 ਕਿਲੋ ਵੀਰ ਜੀ। ਹਾਂਜੀ ਹਾਂਜੀ, ਬੱਚੇ ਨੂੰ ਛੱਡ ਕੇ।
ਆਹ ਵੇਖੋ ਜੀ, ਕੱਦ ਕਾਠ ਵੀ ਸੋਹਣਾ, ਦੁੱਧ ਵਾਲੀ ਆ ਮੱਝ। ਅਗਲੀ ਆ ਜਿਹੜੀ
ਅਗਲੀ ਵੀਰ ਜੀ ਗੱਭਣ ਵਾ, ਹਫਤਾ ਇੱਕ ਲੈਂਦੀ ਆ ਵੀਰ ਜੀ।
ਗੱਬਣ, ਇੱਕ ਹਫ਼ਤਾ ਲੈ ਜੂ।
ਹਾਂਜੀ
ਤੋਰੋ ਇਹਨੂੰ ਵੀ, ਇੱਕ ਹਫ਼ਤਾ ਪੂਰਾ ਲੈ ਜੂਗੀ।
ਹਾਂਜੀ,
ਰੰਗ ਢੰਗ ਇਹਦਾ ਵੀ ਚੰਗਾ, ਸੋਹਣੀ ਸੁਨੱਖੀ ਵੇਖੋ ਕਿੱਡੀ ਆ। ਥਣ ਇਹਦੇ ਵੀ ਚੰਗੇ ਲੱਗੇ ਆ ਕਰਮਾਂ ਵਾਲੀ ਦੇ। ਆਹ ਵੇਖੋ, ਮੋੜ ਲਾ ਪੁੱਤ, ਆ ਜਾ ਆ ਜਾ। ਬਾਕੀ ਬੱਚਾ ਹੀ ਫੜ ਲੈਂਦਾ, ਫੜੀ ਫਿਰਦਾ, ਕੋਈ ਪਰਵਾਹ ਨਹੀਂ ਗੀ ਇਹਨਾਂ ਨੂੰ। ਬੰਦ
ਚੱਲ ਪੀ ਲੈਂਦੇ।
ਤੇ ਇਹ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਵੀਰ ਜੀ, ਉਹ ਤਾਂ ਕਹਿੰਦੇ 10-12 ਲੀਟਰ ਤੋਂ ਦਿੰਦੀ ਰਹੀ ਆ।
ਅੱਛਾ।
ਹਾਂਜੀ, ਤੇ ਵੇਖੋ ਹੁਣ ਗੱਭਣ ਵਾ, ਆਪਾਂ ਝੂਠ ਨਹੀਂ ਮਾਰਨਾ ਵੀ ਐਵੇਂ।
ਠੀਕ, ਠੀਕ, ਠੀਕ ਹੈ।
ਇਹ ਤਾਂ ਝੂਠ ਮਾਰੀ ਜਾਈਏ, 14-15 ਲੀਟਰ ਕੱਢੂਗੀ, ਬਾਅਦ ਚ ਕੱਢੇ ਨਾ ਕੋਈ, ਬਾਅਦ ਚ ਉਲਾਂਭਾ ਆਉਂਦਾ ਅਗਲੇ।
ਹਾਂਜੀ, ਹਾਂਜੀ, ਹਾਂਜੀ। ਤੇ ਥਣਾਂ ਥੁਣਾਂ ਦੀ ਓਕੇ ਆ ਜੀ?
ਥਣਾਂ ਦੀ ਓਕੇ ਦਵਾਂਗੇ ਬਿਲਕੁਲ।
ਠੀਕ ਆ।
ਹਾਂਜੀ।
ਸਹੀ ਆ। ਤੇ ਬਾਕੀ ਇਹ ਆ ਕਿ ਇੱਕ ਹਫ਼ਤਾ ਭਾਈ ਕਹਿੰਦੇ ਹੋ ਸਕਦਾ 10 ਦਿਨ ਲੈ ਜੇ, ਜੇ ਕਿਤੇ ਦੂਰ ਚੱਲ ਜੇ ਤੇ 2-4 ਦਿਨ ਪਹਿਲਾਂ ਵੀ ਸੂ ਪਏ।
ਹਾਂਜੀ। ਸੂ ਪਏ, ਹਾਂਜੀ ਹਾਂਜੀ ਹਾਂਜੀ।
ਹਨਾ? ਇਹ ਕੋਈ ਆਪਾਂ ਵਪਾਰੀਆਂ ਨੇ ਕਿਹੜਾ ਤਰੀਕ ਲਿਖੀ ਹੁੰਦੀ ਆ, ਇਹ ਜੋ ਤੁਹਾਨੂੰ ਦੱਸਿਆ ਤੁਸੀਂ ਉਹ ਦੱਸ ਦੇਣਾ, ਹਨਾ?
ਨਹੀਂ ਨਹੀਂ, ਸਹੀ ਗੱਲ, ਜੋ ਉਹਨਾਂ ਦੇ ਦੱਸਣ ਦੇ ਮੁਤਾਬਕ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਇਹਦਾ ਮੁੱਲ ਵੀ ਦੱਸ ਦਿਓ ਹੁਣ।
ਮੁੱਲ ਵੀਰ ਜੀ, ਇਹ ਵੀ 75 ਦੀ ਦੇਣੀ ਆ। ਮੁੱਲ ਭਾਵੇਂ ਜੋ ਮਰਜ਼ੀ ਕਰੀ ਜਾਵਾ, ਜਿੱਦਾਂ ਕਰਨੀ ਕਰ ਲਾ।
75 ਦੀ। ਇਹ ਚੋਂ ਛੋਟ ਕਰ ਦਈਏ ਥੋੜੀ, 2000 ਡਾ ਦਈਏ, 73,000 ਦੀ।
ਹੋ ਗਈ ਛੋਟ 2000। ਹਾਂਜੀ ਹਾਂਜੀ।
ਬਾਕੀ ਫੋਨ ਲਾ ਲੇ ਕੋਈ ਭੈਣ ਭਰਾ।
ਫੋਨ ਲਾ ਕੇ ਮਈਆਂ ਵੇਖਣੀਆਂ।
ਇਹ ਛੋਟ ਤਾਂ ਕੀਤੀ ਆ ਵੀ 2-4 ਦਿਨ ਜੇ ਕੋਈ ਸਾਂਭ ਲੂਗਾ ਤੇ ਉਹਨੂੰ ਸਾਂਭ ਵੱਜੇ
ਆਪਾਂ ਜਾਇਜ਼ ਮੁੱਲ ਪਾਉਣੇ, ਇਹ ਨਹੀਂ ਵੀ ਗਾਡਰ ਨੂੰ ਕਿੱਲਾ ਬੰਨੀ ਜਾਣੇ ਆ ਵੀ ਇਹਦਾ 80, ਇਹਦਾ 80,000 ਮੈਂ ਤੋਂ ਘੱਟ ਦੇਣੀ ਹੀ ਨਹੀਂ ਆ, 90 ਤੋਂ ਘੱਟ ਦੇਣੀ ਹੀ ਨਹੀਂ। ਇਦਾਂ ਹੀ ਕਰਦੇ ਲੋਕ ਯਾਰ। ਹਾਂ, ਛੋਟੀ ਹੋਊਗੀ ਪਰ ਦੇਣੀ ਆਪਾਂ ਆਪਣੀ ਸਮਝਣਾ ਵਾ, ਖਰੀਦਣੀ ਵੀ ਆਪਣੀ ਸਮਝਣਾ ਵਾ।
ਜੀ। ਚਲੋ ਕੋਈ ਨਹੀਂ, ਆਪੋ ਆਪਣੀ ਸਮਝ ਆ ਦੇਣੀ ਤੁਸੀਂ ਜਿੱਥੇ ਕਿ ਤੁਹਾਨੂੰ ਬਚ ਗਿਆ ਦੋ ਕੁਛ ਲੱਭਾ, ਇਹ ਆ ਵੀ ਥੋੜੀ ਕਮਾਈ ਕਰ ਲੋਗੇ ਤੇ ਮਾਲ ਵਿਕਦਾ ਜਾਊਗਾ।
ਯਾਰ 2000 ਕਮਾਈ ਹੋਈ ਜਾਵੇ ਨਾ, ਕਿੰਨੀਆਂ ਮੱਝਾਂ ਵਾ? ਸੱਤ ਵਾ ਨਾ, 14,000 ਰੁਪਈਆ ਬਣਦਾ ਵਾ ਨਾ।
ਹਾਂ, ਬਿਲਕੁਲ ਬਿਲਕੁਲ
14 ਨਾ ਗਿਣੋ ਤੁਸੀਂ ਯਾਰ, 10,000 ਰੁਪਈਆ ਹੀ ਗਿਣੋ ਤੀਜੇ ਚੌਥੇ ਦਿਨ ਨੂੰ।
ਜੀ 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 ਬਿਲਕੁਲ। ਬਾਕੀ ਭੈਣ ਭਰਾ ਨਵੇਂ ਜੁੜ ਜਾਣੇ ਆ।
ਹਾਂਜੀ ਹਾਂਜੀ।
ਹਾਂ, ਅੱਗੇ ਆ ਗਈ ਮੀਣੀ।
ਤੇ ਮੁੱਲ ਪਾਉਣੇ ਬਿਲਕੁਲ ਜਾਇਜ਼ ਤੇ ਜਾਇਜ਼ ਹੀ ਲੈਣੀ ਆ।
ਇਹਦੇ ਸਿੰਗ ਹਿਲਦੇ ਭਾਜੀ?
ਬਿਲਕੁਲ ਹਿਲਦੇ ਵੀਰੇ, ਆਹ ਵੇਖੋ ਪਿਓਰ ਹਰਿਆਣੇ ਦੀ ਆ, ਇੱਕ ਇਹ ਤੇ ਇੱਕ ਉਹ ਆ।
ਦੋਵੇਂ ਹਿਲਦੀ। ਅੱਛਾ, ਇਹ ਹਰਿਆਣੇ ਚੋਂ ਆਈ ਆ।
ਹਾਂਜੀ ਹਾਂਜੀ।
ਕਿੰਨੇ ਕੁ ਦਿਨ ਲੈ ਜੂਗੀ ਇਹਦੇ?
ਇਹ ਵੀਰ ਜੀ 10-11 ਦਿਨ ਸਾਲ ਲੈ ਹੀ ਜਾਵੇ, ਲੱਕਾ ਲਾਇਆ ਅਜੇ ਝੋਟੀ ਨੇ।
ਆਹ ਵੇਖੋ ਜੀ। ਠੀਕ ਆ। ਥਣ ਬੜੇ ਸੋਹਣੇ ਲੱਗੇ ਆ, ਚੰਗਾ ਲੇਵਾ ਖੋਲੂਗੀ ਲੱਗਦਾ ਕਰਮਾਂ ਵਾਲੀ।
ਹਾਂਜੀ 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 ਹਾਂਜੀ
ਬਾਕੀ ਸਿੰਗ ਦੋਵੇਂ ਹਿਲਦੇ ਇਹਦੇ, ਮੀਣੀ ਆ ਤੇ ਜੈਡ ਬਲੈਕ ਜਾਪਦੀ ਆ ਕਿ ਹੈਗਾ ਵਾਲ ਚਿੱਟਾ ਕੋਈ?
ਹਾਂਜੀ ਹਾਂਜੀ ਹਾਂਜੀ। ਨਹੀਂ, ਵਾਲ ਨਹੀਂ ਚਿੱਟਾ, ਜੈਡ ਬਲੈਕ ਹੀ ਬਿਲਕੁਲ।
ਜੈਡ ਬਲੈਕ ਹੀ ਆ।
ਹਾਂਜੀ ਹਾਂਜੀ।
ਠੀਕ ਆ, ਕਰੋ ਚੈੱਕ ਜੀ। ਤੇ ਦੁੱਧ ਕਿੰਨਾ ਕੁ ਚਵਾਊ ਭਾਜੀ ਇਹ?
ਇਹਦਾ ਵੀ ਕਹਿੰਦੇ 10-11 ਲੀਟਰ ਪਾਇਆ ਪਹਿਲੇ ਸੂਏ ਨੇ।
ਅੱਛਾ, ਠੀਕ ਆ।
ਹਾਂਜੀ। ਐਰਕ ਵੇਖੋ ਹੁਣ ਕੀ ਕਰਦੀ ਹੈ।
ਹੁਣ ਦੂਜੇ ਸੂਏ ਸੂਣਾ।
ਹਾਂਜੀ ਹਾਂਜੀ। ਦੁੱਧ ਦੀ ਕੋਈ ਗਰੰਟੀ ਨਹੀਂ ਵੀਰ, ਦੁੱਧ ਤੇ ਪਾਏ ਦਾ ਵਾ।
ਠੀਕ ਆ, ਪਾਏ ਦਾ ਪਾਏ ਦਾ।
ਹਾਂਜੀ ਹਾਂਜੀ
ਬਾਕੀ ਜਿੰਨਾ ਕੋਈ ਪਾਊਗਾ ਓਨਾ ਚੋਲੂਗਾ।
ਹਾਂਜੀ ਹਾਂਜੀ।
ਤੇ ਕਿੰਨਾ ਕਰਨਾ ਮੁੱਲ?
90
ਛੋੜ
1000
ਦੋ ਕਰ ਦੇ,
ਹੋ ਗਈ, ਕਹਿ ਤਾ ਤੁਹਾਨੂੰ 88,000 ਦੀ।
88,000 ਦੀ। ਬਾਕੀ ਫੋਨ ਲਾਵੇ ਕੋਈ, ਮੋੜਨਾ ਨਹੀਂਗਾ ਕਿਸੇ ਨੂੰ।
ਝੋਟੀ ਬਹੁਤ ਚੰਗੀ ਆ, ਚਲੋ 10 ਦਿਨ ਖੜਦੀ ਆ, 10 ਦਿਨ ਅਗਲੇ ਨੂੰ ਸਾਂਭ ਵੀ ਕਰਨੀ, ਮੁੱਲ ਬਹੁਤ ਜਾਇਜ਼ ਆ।
ਜੀ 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 ਜੀ।
ਇਹ ਨਹੀਂ ਵੀ ਇਹਦਾ ਵੀ ਇੱਕ ਪੰਜ ਪਾ ਦੋ।
ਬਾਕੀ ਮੀਣੀ ਦੀ ਡਿਮਾਂਡ ਬੜੀ ਕਰਦੇ ਭੈਣ ਭਰਾ ਕਈ।
ਹਾਂ, ਮੈਂ ਨਾ ਸਿੰਘ ਵੀ
ਮੀਣੀਆਂ ਨੂੰ ਇਹ ਗੱਲ ਸਿਆਣਿਆਂ ਨੇ ਬੋਲੀ ਆ,
ਆ ਵੇਖੇ ਵੀਰ, ਸਿੰਗ ਵੀ ਦਿਖਾ ਦੇ, ਸਿੰਗ ਵੀ ਦੋਨਾਂ ਸਾਈਡਾਂ ਤੋਂ ਹਿਲਦੇ ਪਏ, ਹਿਲਦੇ
ਸਿੰਗ ਹਿਲਦੇ ਆ।
ਆਪਾਂ ਹਰ ਵੀਡੀਓ 'ਚ ਬੋਲਦੇ ਜਿੱਥੇ ਮੀਣਾ ਪਸ਼ੂ ਪਾਉਣੇ, ਇਹ ਗੱਲ ਸਿਆਣਿਆਂ ਦੀ ਕਹਿਣ ਆ ਜਿਹੜੀ ਸਾਨੂੰ ਦੱਸੀ ਆ।
ਹਾਂਜੀ, ਹਾਂਜੀ।
ਵੀ ਮੀਣਾ ਪਸ਼ੂ ਜਿਹੜਾ ਜਾਨਵਰ ਹੁੰਦਾ ਵਾ, ਕਰਮਾਂ ਵਾਲਾ ਹੁੰਦਾ ਵਾ, ਵੀ ਜਿਹਦੇ ਕਿੱਲੇ ਤੇ ਪਸ਼ੂ ਨਹੀਂ ਖਲੋਂਦਾ, ਉਹਦੇ ਘਰ ਰੌਣਕ ਲੱਗ ਜਾਂਦੀ।
ਕਰਮਾਂ ਵਾਲਾ ਹੁੰਦਾ। ਹਾਂਜੀ। ਰੌਣਕ ਲੱਗ ਜਾਂਦੀ ਹੈ। ਲੱਗੀ ਹੈ ਰੌਣਕ, ਵੇਖੋ। ਇੱਕ ਆਹ ਹਾਂਜੀ, ਹਾਂਜੀ।
ਤੁਹਾਡੇ ਕੋਲ ਤਾਂ ਦੋ ਆ।
ਆਹ ਤੋਕੜ ਗੱਭਣ ਵਾ ਜੀ।
ਅੱਛਾ, ਆਹ ਤੋਕੜ ਗੱਭਣ।
ਇਹ ਮਹੀਂ ਨੇ ਥੋੜਾ ਜਿਹਾ ਓਪਰਾ ਜਿਹਾ ਕੀਤਾ ਵਾ।
ਠੀਕ ਆ।
ਪਾਉਣ ਦਾ ਤਾਂ ਇਰਾਦਾ ਨਹੀਂ, ਚਲੋ ਪਾ ਦਿੰਦੇ ਜੇ ਵੀਰ ਭਰਾ ਨੂੰ ਕਹਿੰਦੇ।
ਹਾਰ ਸ਼ਿੰਗਾਰ ਨਹੀਂ ਲਾਏ ਇਹਦੇ?
ਹਾਂਜੀ, ਹਾਂਜੀ।
ਤੇ ਕਿੰਨਾ ਦੁੱਧ ਇਹਦੇ ਕੋਲ?
ਇਹਦੇ ਵੀਰ 4 ਕੁ ਲੀਟਰ ਚੋਇਆ ਸੀ ਅੱਠੀਂ ਪੈਰੀਂ।
ਅੱਠੀਂ ਪੈਰੀਂ?
ਹਾਂਜੀ।
ਠੀਕ ਆ। ਤੇ ਗੱਭਣ ਕਿੰਨੇ ਚਿਰ ਦੀ ਆ?
5 ਮਹੀਨਿਆਂ ਦੀ।
ਚੈੱਕ ਕਰਾਈ ਤੁਸੀਂ?
ਚੈੱਕ ਕਰਾਈ, ਚੈੱਕ ਪਾਸ, ਚੈੱਕ ਕਰਾ ਕੇ ਲੈ ਕੇ ਜਾਵੇ ਕੋਈ ਵੀ।
ਨਹੀਂ, ਤੁਸੀਂ ਆਪ ਚੈੱਕ ਕਰਾਈ ਕਿ ਪਿੱਛੋਂ?
ਕਰਾ ਕੇ ਲਿਆਂਦੀ ਆ।
ਠੀਕ ਆ।
ਜਿਹਨੇ ਖੜਨੀ ਉਹ ਵੀ ਕਰਾ ਕੇ ਲੈ ਕੇ ਜਾਵੇ।
ਨਹੀਂ, ਨਹੀਂ, ਬਣਦਾ ਹੱਕ ਬਣਦਾ ਭਾਜੀ, ਜਿਹਨੇ ਪੈਸੇ ਖਰਚਣੇ ਆ ਨਾ। ਆ ਫੜ ਲਓ ਭਾਜੀ।
ਆਹ ਥੋੜਾ ਜਿਹਾ ਨਾ ਓਪਰਾ ਬਣਾਉਂਦੀ ਆ।
ਜਾਣ ਦਿਓ ਉਹਨੂੰ। ਬਾਕੀ ਕੱਦ ਪੂਰਾ ਵੱਡੇ ਦੀ ਮਾਲਕ ਆ, ਸੋਹਣੀ ਆ। ਆਹ ਵੇਖੋ ਜੀ, ਥਣ ਥੁਣ ਵੇਖੋ ਕਿੱਡਾ ਸੋਹਣਾ, ਲੇਵਾ ਵੀ ਚੰਗਾ ਖੁੱਲ੍ਹਾ ਇਹਦਾ। ਕਰੋ ਚੈੱਕ। ਬਾਕੀ ਵੱਡੀ ਆ ਜੀ ਮੱਝ ਤੋਕੜ ਗੱਭਣ ਜਿਹੜੀ, ਇਹ ਲੱਗਦਾ ਵੀ ਦਿਲ ਨਹੀਂ ਧਰਿਆ ਜੀ ਇਹਨੇ।
ਦਿਲ ਨਹੀਂ, ਹਾਂਜੀ, ਹਾਂਜੀ। ਕੱਲ੍ਹ ਹੀ ਲਿਆਂਦੀ ਆ।
ਕੱਲ੍ਹ ਹੀ ਲਿਆਂਦੀ ਹੈ। ਹਾਂਜੀ, ਹਾਂਜੀ। ਤੇ ਥਣਾਂ ਦੀ ਭਾਜੀ ਓਕੇ ਹੀ ਆ?
ਬਿਲਕੁਲ ਓਕੇ ਜੀ।
ਵਾਧ ਘਾਟ ਕੋਈ?
ਕੋਈ ਵਾਧ ਘਾਟ ਨਹੀਂ ਵੀਰੇ।
ਠੀਕ ਆ।
ਸੁਬ੍ਹਾ ਮੈਂ ਹੱਥੀਂ ਚੋਈ ਆ ਆਪਣੇ।
ਤੇ ਮੁੱਲ ਕਿੰਨਾ ਕਰਨਾ ਇਹਦਾ?
ਮੁੱਲ 55।
ਛੋੜ?
ਛੋੜ 1000 ਕਰ।
54,000 ਦੀ।
ਹਾਂਜੀ।
ਕੱਦ ਵੇਖ ਲਓ ਝੋਟੀ ਦਾ। ਸੂਆ ਤੀਜਾ ਕੁ ਹੋਊਗਾ ਕਿ ਜ਼ਿਆਦਾ ਹੋਊ?
ਹਾਂ, ਤੀਜਾ ਕੁ ਹੈਗਾ ਵੀਰੇ।
ਤੀਜਾ ਹੋਊਗਾ। ਬਾਕੀ ਵੱਡੇ ਪੱਲੇ ਦੀ ਆ।
ਬਹੁਤ ਜ਼ਿਆਦਾ।
ਚੌੜੀ ਚੰਗੀ ਆ, ਉੱਤੋਂ ਖੁੱਡੇ ਵੇਖੋ ਕਿੱਡੀ ਦੂਰੀ ਤੇ ਲੱਗੇ ਆ।
ਬਹੁਤ ਚੰਗੀ ਮੱਝ।
54,000 ਚ ਛੋੜ ਕਿੰਨੀ ਕਰ ਦੋਗੇ?
ਦੱਸ ਦੇ ਤੂੰ, ਆਪੇ ਦੱਸ ਦੇ ਵੀਰੇ।
1000 ਹੋਰ ਕਰ ਦਈਏ।
ਹੋ ਗਈ ਵੀਰੇ।
53,000 ਦੀ।
ਹਾਂਜੀ।
ਬਾਕੀ ਫੋਨ ਲਾਵੇ ਕੋਈ।
ਹਾਂਜੀ, ਹਾਂਜੀ।
ਚੰਗੀ ਸੋਹਣੀ ਆ ਜੀ।
ਹਾਂਜੀ।
ਠੀਕ, ਕਰਨੀ ਕੋਈ ਗੱਲਬਾਤ ਹੋਰ ਜੀ?
ਬਿਲਕੁਲ, ਹੁਣ ਗੱਲਬਾਤ ਕੀ ਕਰਨੀ ਬਸ।
ਫੋਨ ਕਰ ਲੈਣ ਭੈਣ ਭਰਾ।
ਜਿਹੜਾ ਵੀਰ ਭਰਾ ਫੋਨ ਕਰੂਗਾ, ਪਹਿਲੇ ਝਟਕੇ ਅੱਧੇ ਘੰਟੇ ਦੇ ਵਿੱਚ ਵਿੱਚ ਵੇਚਣੇ ਆ ਸਾਰੇ ਡੰਗਰ।
ਠੀਕ ਹੈ, ਠੀਕ।
ਜਿੱਦਾਂ ਉਦਣ ਵੇਚੇ ਨਾ, ਇੱਦਾਂ ਹੀ ਵੇਚਣੇ ਆ।
ਠੀਕ ਆ।
ਹਾਂਜੀ।
ਸਹੀ ਆ।
ਹਾਂਜੀ, ਬਾਕੀ ਵੀਰ ਜੀ ਸਤਿ ਸ਼੍ਰੀ ਅਕਾਲ।
ਠੀਕ ਆ, ਫੋਨ ਲਾ ਲਿਓ ਵੀਰ ਨੂੰ।
ਹਾਂਜੀ।
ਤੇ ਬਹੁਤ ਹੀ ਸੋਹਣੇ ਪਸ਼ੂ ਆ, ਚੰਗੀ ਕੁਆਲਿਟੀ ਦੇ ਆ। ਤੇ ਆ ਕੇ ਆਪਣੀ ਤਸੱਲੀ ਕਰ ਲਿਓ। ਜਿਹੜੇ ਸੂਏ ਸੁਆਏ ਆ, ਉਹਨਾਂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਓ, ਤੇ ਜਿਹੜੇ ਗੱਭਣ ਪਸ਼ੂ ਉਹਨਾਂ ਨੂੰ ਚੈੱਕ ਪਾਸ ਕਰਕੇ ਥਣ ਟਿੱਪ ਕੇ ਲੈ ਕੇ ਜਾਇਓ ਜੀ। ਵੀਡੀਓ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਜੀ।